ਕਿ ਇਹ ਸਾਡੀ ਕੌਮ ਦੇ ਵਿੱਚ, ਸਿੱਖ ਕੌਮ ਦੀ ਮੈਂ ਗੱਲ ਕਰਾਂ ਤਾਂ ਕੜਮ ਚੌਧਰੀ ਸੇਵਾਦਾਰ ਬਹੁਤ ਘੱਟ ਹੈ, ਸੇਵਾਦਾਰ ਬਣਨੇ ਚਾਹੀਦੇ ਆ, ਨਾ ਕਿ ਇਹ ਲੋਕ ਪ੍ਰਧਾਨ ਜਿਹੜੇ ਆ ਇਹ ਬਣਨੇ ਚਾਹੀਦੇ ਆ। ਜਾਂ ਪ੍ਰਧਾਨ ਬਣਨੇ ਆ ਤਾਂ ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਏਕਤਾ ਤੇ ਸਰਬੱਤ ਦੇ ਭਲੇ ਦੀ ਗੱਲ ਕਰੋ। ਜਿਹੜੇ ਐਸੇ ਲੋਕ ਨੇ ਆਪਣੇ ਆਪ ਨੂੰ ਲੀਡਰ ਕਹਾਉਂਦੇ ਨੇ, ਜ਼ਹਿਰ ਉਗਲਦੇ ਨੇ, ਨਵੀਂ ਪੀੜ੍ਹੀ ਨੂੰ ਆਪਣੇ ਮਗਰ ਲਾਉਂਦੇ ਨੇ, ਇੰਡੀਆ ਦੇ ਵਿੱਚ ਬੈਠੇ ਲੋਕਾਂ ਨੂੰ ਐਕਸਾਈਟ ਕਰਦੇ ਨੇ, ਚਾਰ ਪੰਜ ਹਜ਼ਾਰ ਰੁਪਈਏ ਦੇ ਕੇ ਉਹਨਾਂ ਤੋਂ ਝੰਡੇ ਜਿਹੜੇ ਲਹਿਰਾਉਂਦੇ ਆ ਕਿ ਤੁਸੀਂ ਝੰਡਾ ਲਹਿਰਾ ਦਿਓ, ਹਾਂਜੀ ਖਾਲਿਸਤਾਨ ਦਾ ਅਸੀਂ ਤੁਹਾਨੂੰ ਪੰਜ ਹਜ਼ਾਰ ਦੇ ਦੇਵਾਂਗੇ, ਛੇ ਹਜ਼ਾਰ ਦੇ ਦੇਵਾਂਗੇ। ਉਸ ਤੋਂ ਬਾਅਦ ਜਦੋਂ ਫਿਰ ਅੰਦਰ ਜਾਂਦੇ, ਜੇਲ੍ਹ ਜਾਂਦੇ, ਮੁੜ ਕੇ ਉਹਨਾਂ ਨੂੰ ਪੁੱਛਦੇ ਵੀ ਨਹੀਂ ਵਿਚਾਰਿਆਂ ਨੂੰ। ਉਹ ਜੇਲ੍ਹਾਂ 'ਚ ਬੈਠੇ ਨੇ ਕਿਉਂਕਿ ਉਹਨਾਂ ਨੇ ਕਾਨੂੰਨ ਦੇ ਮੁਤਾਬਕ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਆ। ਹਰ ਦੇਸ਼ ਏਕਤਾ ਦੀ ਗੱਲ ਕਰਦਾ ਹੈ, ਕੋਈ ਵੀ ਦੇਸ਼ ਨਹੀਂ ਚਾਹੁੰਦਾ ਕਿ ਇਹੋ ਜਿਹੀ ਹੁੱਲੜਬਾਜ਼ੀ ਹੋਵੇ, ਫਿਰ ਅਸੀਂ ਬਦਨਾਮ ਕਰਦੇ ਹਾਂ। ਪਰ ਮੇਰੀ ਇਸ ਗੁਰਵੰਤ PANNU ਜਾਂ ਇੱਕ ਹੋਰ ਐਸੇ ਲੋਕ ਨੇ ਜਿਹੜੇ ਕਿ ਗੈਂਗਸਟਰ ਬਣੇ ਹੋਏ ਨੇ, ਲੋਕਾਂ ਤੋਂ ਫਿਰੌਤੀ ਮੰਗਦੇ, ਉਹਨਾਂ ਨੂੰ ਵੀ ਬੇਨਤੀ ਕਰ ਰਹੇ ਹਾਂ ਕਿ ਤੁਸੀਂ ਭਾਰਤ ਵਿੱਚ ਜਨਮ ਲਿਆ, ਭਾਰਤ ਤਰੱਕੀ ਕਰ ਰਿਹਾ ਹੈ, ਭਾਰਤ ਇੱਕ ਐਸਾ ਦੇਸ਼ ਹੈ ਜਿਸ ਵਿੱਚ ਕਿੰਨੀਆਂ ਜਾਤਾਂ ਪਾਤਾਂ ਤੇ ਕਿੰਨੇ ਧਰਮ ਨੇ, ਹਰ ਇੱਕ ਦਾ ਸਤਿਕਾਰ ਹੈ। ਤੁਸੀਂ ਜਿੱਥੇ ਵੀ ਚਾਹੋ, ਜਦੋਂ ਵੀ ਚਾਹੋ ਧਾਰਮਿਕ ਸਥਾਨ ਬਣਾ ਸਕਦੇ ਹੋ, ਆਪਣੇ ਇਤਿਹਾਸਕ ਦਿਨਾਂ ਨੂੰ ਮਨਾ ਸਕਦੇ ਹੋ ਔਰ ਤੁਹਾਡਾ ਸਰਕਾਰ ਪੂਰਾ ਸਾਥ ਦਿੰਦੀ ਹੈ, ਤੁਹਾਨੂੰ ਪ੍ਰੋਟੈਕਸ਼ਨ ਫ੍ਰੀ ਪ੍ਰੋਵਾਈਡ ਕਰਦੀ ਹੈ। ਧਾਰਮਿਕ ਸਥਾਨਾਂ ਦਾ ਕੋਈ ਵੀ ਪ੍ਰੋਗਰਾਮ ਹੋਵੇ ਕਿਸੇ ਵੀ ਧਰਮ ਦਾ, ਕਿੱਡੀ ਵੱਡੀ ਗੱਲ ਹੈ। ਤੁਸੀਂ ਕੈਨੇਡਾ ਚਲਾ ਲਓ, ਇਹ ਤੇ ਕੈਨੇਡਾ ਵਿੱਚ ਅਸੀਂ ਜਦੋਂ ਪ੍ਰੋਗਰਾਮ ਕਰਦੇ ਹਾਂ ਸਾਨੂੰ ਪੁਲਿਸ ਨੂੰ ਪੈਸੇ ਦੇਣੇ ਪੈਂਦੇ ਆ, ਨਗਰ ਕੀਰਤਨ ਜਦੋਂ ਕੱਢਦੇ ਹਾਂ। ਤੇ ਇੰਡੀਆ ਦੇ ਵਿੱਚ ਕੋਈ ਵੀ ਧਰਮ ਪ੍ਰਤੀ ਕੋਈ ਦਿਨ ਆਉਂਦਾ ਹੈ ਤਾਂ ਫ੍ਰੀ ਜਿਹੜੀ ਆ ਪੁਲਿਸ ਪ੍ਰੋਵਾਈਡ ਕਰਦੇ ਆ। ਤੁਸੀਂ ਦੇਖ ਲਓ ਕਿੰਨਾ ਫਰਕ ਹੈ। ਤੁਸੀਂ ਫਿਰ ਨਿੰਦਦੇ ਹੋ ਤਾਂ ਇਹ ਜਿਹੜੇ PANNU ਵਰਗੇ ਬੰਦੇ ਆ, ਆ ਕਰੇ ਗੁੱਤ ਕਰ ਲੈਂਦੇ, ਪੂਰੀ ਸਿੱਖੀ ਵਿੱਚ ਵੀ ਨਹੀਂ ਹੈ। ਕਿਸ ਤਰ੍ਹਾਂ ਕਹਿਲਦਾ ਆ, ਆਹ ਕਰ ਦੇਵਾਂਗੇ, ਆਹ ਕਰ ਦੇਵਾਂਗੇ, ਮੋਦੀ ਆ ਸਕਦਾ ਹੈ। ਬੇਟਾ ਮੋਦੀ ਦੀ ਬਜਾਏ ਨਰਿੰਦਰ ਮੋਦੀ ਜੀ ਕਹੋ। ਆਨਰੇਬਲ ਨਰਿੰਦਰ ਮੋਦੀ ਭਾਰਤ ਦੇ ਪ੍ਰਧਾਨ ਮੰਤਰੀ ਲੋਕਾਂ ਦੇ ਚੁਣੇ ਹੋਏ ਨੇ। ਤੈਨੂੰ ਤਾਂ ਕਿਸੇ ਨੇ ਚੁਣਿਆ ਨਹੀਂ ਗਿਆ, ਤੈਨੂੰ ਤਾਂ ਕਿਸੇ ਨੇ ਵੋਟ ਨਹੀਂ ਪਾਈ। ਤੂੰ ਫੇਸਬੁੱਕ ਦੇ ਉੱਪਰ ਸ਼ੇਰਨੀ ਸ਼ੇਰਨੀ ਬਣ ਜਾਂਦਾ, ਫਿਰ ਆਪੇ ਤੂੰ ਗਿੱਦੜ ਬਣ ਜਾਂਦਾ ਤੇ ਲੋਕਾਂ ਨੂੰ ਤੂੰ ਗਲਤ ਰਸਤੇ ਪਾ ਰਿਹਾ। ਸੋ ਲੋਕ ਬੜੇ ਸਿਆਣੇ ਨੇ, ਲੋਕਾਂ ਨੂੰ ਬੇਨਤੀ ਕਰਾਂਗਾ, ਮੈਂ ਇਹਨੂੰ ਬੇਨਤੀ ਕਰਾਂਗਾ ਕਿ ਜਿੰਨੇ ਵੀ ਗੁਰੂ ਘਰ ਨੇ, ਸਭ ਤੋਂ ਪਹਿਲਾਂ ਜਾ ਕੇ ਗੁਰੂ ਘਰਾਂ ਦੇ ਵਿੱਚ ਜਾ ਕੇ ਵੈਕਿਊਮ ਚੁੱਕ, ਸਫਾਈ ਕਰ, ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਜਾ ਕੇ ਬਾਣੀ ਦਾ ਜਾਪ ਕਰ, ਗੁਰੂ ਵਾਲਾ ਬਣ, ਪੂਰਾ ਸਿੰਘ ਸਜ ਔਰ ਸਿੱਖ ਕੌਮ ਦੇ ਵਾਸਤੇ ਸੁੰਦਰ ਇਮਾਰਤਾਂ ਵਿੱਚ ਯੋਗਦਾਨ ਪਾ, ਦਸਮ ਦਸਵੰਧ ਕੱਢ ਜਿਹੜੀ ਤੂੰ ਮਿਹਨਤ ਕੀਤੀ ਹੈ, ਨਾ ਕਿ ਗੁਰੂ ਘਰਾਂ ਦੇ ਵਿੱਚ ਚੜਾਵਾ ਚੜਾਇਆ। ਜੇ ਤੈਨੂੰ ਜਾਂਦਾ ਆ ਤੇ ਜਿਹੜਾ ਕੋਈ ਦਿੰਦਾ ਆ ਉਹ ਵੀ ਗਲਤ ਹੈ। ਤੇ ਜਿੰਨੇ ਵੀ ਵਾਸ਼ਰੂਮ ਨੇ, ਸੰਗਤਾਂ ਜੋ ਜਾਂਦੀਆਂ ਨੇ ਕਈ ਵਾਰੀ ਸਾਫ਼ ਨਹੀਂ ਕਰਦੀਆਂ, ਤਾਂ ਉਹ ਸਾਫ਼ ਕਰਨ ਦੀ ਸੇਵਾ ਲੈ, ਤੇਰਾ ਨਾਂ ਹੋਊ ਦੁਨੀਆ ਵਿੱਚ, ਤੈਨੂੰ ਵੀ ਮੈਂ ਸਲੂਟ ਮਾਰੂੰਗਾ। ਗੁਰਵੰਤ PANNU, ਮੈਂ ਤਾਂ ਸਲੂਟ ਮਾਰੂੰਗਾ ਜਦ ਤੂੰ ਗੁਰੂ ਘਰ ਜਾ ਕੇ ਸੇਵਾ ਕਰੇਂਗਾ ਤੇ ਵਾਸ਼ਰੂਮਾਂ ਦੀ ਸਫਾਈ ਕਰੇਂਗਾ ਰੋਜ਼, ਭਾਵੇਂ ਦਸ ਮਿੰਟ ਜਾ ਸੇਵਾ ਕਰ, ਵਾਸ਼ਰੂਮ ਸਾਫ਼ ਕਰ। ਇਹ ਲੀਡਰ ਪੁਣਾ ਛੱਡ ਦੇ, ਲੀਡਰ ਪੁਣਾ ਲੀਡਰ ਨਹੀਂ ਤੂੰ ਬਣ ਸਕਦਾ। ਸਾਡੇ ਲੀਡਰ ਸਭ ਤੋਂ ਵੱਡੇ ਸਾਡੇ ਗੁਰੂ ਸਾਹਿਬਾਨ ਨੇ, ਦਸਮ ਗ੍ਰੰਥ ਜਿਹੜੇ ਨੇ ਉਹ ਸਭ ਤੋਂ ਮਹਾਨ ਨੇ। ਸੋ ਸਾਨੂੰ ਕਿਸੇ ਲੀਡਰ ਦੀ ਲੋੜ ਨਹੀਂ ਧਰਮ ਦੇ ਵਿੱਚ ਕਿਸੇ ਨੂੰ ਵੀ। ਸਾਡੇ ਆਲਰੇਡੀ ਦਸ ਗੁਰੂ ਨੇ, ਗੁਰੂ ਗ੍ਰੰਥ ਸਾਹਿਬ ਜੀ ਸਭ ਤੋਂ ਉੱਪਰ ਨੇ। ਸੋ ਤੈਨੂੰ ਅਸੀਂ ਇੱਕ ਸੇਵਾ ਲਾਉਂਦੇ ਹਾਂ, ਤੂੰ ਵਾਸ਼ਰੂਮ ਸਾਫ਼ ਕਰ, ਫਿਰ ਅਸੀਂ ਕਹਾਂਗੇ ਕਿ ਤੂੰ ਇੱਕ ਗੁਰੂ ਦਾ ਸਿੱਖ ਹੈ। ਸੋ ਅਸੀਂ ਇਹ ਕਿਉਂ ਕਹਿ ਰਹੇ ਹਾਂ? ਕਿਉਂਕਿ ਅਸੀਂ ਚਾਹੁੰਦੇ ਏਕਤਾ ਦੀ ਗੱਲ ਕਰੀਏ। ਖੈਰ, ਅਸੀਂ ਵਾਪਸ ਆ ਰਹੇ ਹਾਂ ਇਹਨਾਂ ਸਿਲਸਿਲੇ ਤੋਂ ਬਾਅਦ। ਇਹ ਹੈ BASSI ਸ਼ੋ ਔਰ ਹਮੇਸ਼ਾ ਹੀ ਅਸੀਂ ਆਵਾਜ਼ ਦਿੰਦੇ ਹਾਂ। ਪੰਦਰਾਂ ਅਗਸਤ ਆਉਣ ਵਾਲਾ ਹੈ, ਪੰਦਰਾਂ ਅਗਸਤ ਜਸ਼ਨ ਮਨਾਉਣਾ ਹੈ, ਇਹਨੇ ਫਿਰ ਕਹਿਲ ਕਹਿਲ ਕੇ ਬੋਲਣਾ ਹੈ। ਸੋ ਮੈਂ ਇਹਨੂੰ ਬੇਨਤੀ ਕਰਾਂਗਾ ਕਿ ਜ਼ਿੰਦਗੀ ਵਿੱਚ ਸ਼ਾਂਤੀ ਦੀ ਗੱਲ ਕਰ ਬੇਟਾ, ਇੱਕ ਸਿੱਖ ਬਣ, ਪੂਰਾ ਗੁਰੂ ਦਾ ਸਿੱਖ, ਨਿਮਰਤਾ ਲਿਆ ਆਪਣੇ 'ਚ, ਨਿਮਰਤਾ ਲਿਆ, ਮਿਠਾਸ ਲਿਆ, ਹੰਕਾਰ ਨੂੰ ਛੱਡ ਔਰ ਆਪਣੀ ਇੱਕ ਚੰਗੀ ਸੋਚ ਰੱਖ। ਹਰ ਧਰਮ ਦਾ, ਹਰ ਇਨਸਾਨ ਦਾ ਸਤਿਕਾਰ ਕਰ। ਜਦੋਂ ਆਪਣਾ ਸਤਿਕਾਰ ਕਰਾਉਣਾ ਆ ਤਾਂ ਗੁਰੂ ਘਰਾਂ ਦੇ ਜਾ ਕੇ ਵਾਸ਼ਰੂਮ ਸਾਫ਼ ਕਰ, ਤੇ ਜੇ ਤੂੰ ਆਪਣਾ ਗੁਰੂ ਦੇ ਨਾਲ ਲੱਗ, ਗੁਰੂ ਦੀ ਬਾਣੀ ਦਾ ਜਾਪ ਕਰ ਔਰ ਸਿੱਖੀ ਪ੍ਰਚਾਰ ਦੇ ਸੰਬੰਧ ਵਿੱਚ ਯੋਗਦਾਨ ਪਾ। ਅਸੀਂ ਕਹਾਂਗੇ ਕਿ ਗੁਰਪਤਵੰਤ PANNU ਇੱਕ ਸਿਆਣਾ ਆ, ਪਰ ਇਸ ਵੇਲੇ ਜਿਹੜੀ ਤੇਰੀ ਸੋਚ ਆ ਉਹ ਸਾਨੂੰ ਮਜਬੂਰ ਕਰਦੀ ਆ ਇਹ ਕਹਿਣ ਨੂੰ ਕਿ ਪਹਿਲਾਂ ਤੂੰ ਜਾ ਕੇ ਗੁਰੂ ਘਰਾਂ ਦੇ ਵਾਸ਼ਰੂਮ ਸਾਫ਼ ਕਰ। ਲੋੜ ਹੈ ਸਫਾਈ ਦੀ ਔਰ ਲੀਡਰਾਂ ਦੀ ਲੋੜ ਨਹੀਂ ਹੈ ਸਿੱਖ ਕੌਮ ਨੂੰ, ਲੀਡਰ ਬਹੁਤ ਨੇ। ਆਓ ਅਸੀਂ ਵਾਪਸ ਆ ਰਹੇ ਹਾਂ। ਭਾਰਤ ਜ਼ਿੰਦਾਬਾਦ।